ਜਿੱਦਾਂ ਆਪਾਂ ਕਿਸੇ ਵੀ ਚੀਜ਼ ਤੇ ਨਿਸ਼ਾਨਾ ਲਾਉਂਦੇ ਆ ਸ਼ੂਟਿੰਗ ਦੇ ਦੌਰਾਨ, ਹਨਾ, ਇੱਕ ਅੱਖ ਕਿਉਂ ਬੰਦ ਕਰਦੇ ਨੇ?
ਜੀ ਜੀ। ਇਹਦੇ 'ਚ ਜਿਹੜੀ ਦੋਨੇ ਅੱਖਾਂ ਦੀ ਸਾਨੂੰ ਲੋੜ ਪੈਂਦੀ ਆ, ਉਹ ਇੱਕ ਡੈਪਥ ਪਰਸੈਪਸ਼ਨ, ਜਿਹਨੂੰ ਆਪਾਂ ਥਰਡ ਡਾਇਮੈਂਸ਼ਨ ਕਹਿੰਦੇ ਆ, ਥ੍ਰੀ ਡਾਇਮੈਂਸ਼ਨਲ ਕਹਿੰਦੇ ਆ ਨਾ, ਉਸ ਤੇ ਪੈਂਦੀ ਆ ਜੀ।
ਓਕੇ।
ਸੋ ਜਦੋਂ ਅਸੀਂ ਦੂਰ ਦਾ ਇੱਕ ਟਾਰਗੇਟ ਫੋਕਸ ਕਰਨਾ, ਦੂਰ ਦਾ ਟਾਰਗੇਟ ਅਗਰ ਅਸੀਂ ਦੋਨੇ ਅੱਖਾਂ ਦੇ ਨਾਲ ਫੋਕਸ ਕਰਾਂਗੇ ਤਾਂ ਉਹ ਸਾਨੂੰ ਟਾਰਗੇਟ ਦੀ ਜਿਹੜੀ ਸੈਂਟਰੇਸ਼ਨ ਆ ਉਹ ਨਹੀਂ ਹੋ ਪਾਉਂਦੀ ਜੇ ਦੋਵਾਂ ਨਾਲ ਦੇਖਾਂਗੇ।
ਜੇ ਦੋਵਾਂ ਨਾਲ ਦੇਖਾਂਗੇ ਤੇ।
ਬੇਸਿਕਲੀ ਕੀ ਆ ਵੀ ਆਪਣੀ ਰਾਈਟ ਆਈ ਜਿਹੜੀ ਹੈਗੀ ਆ ਉਹ ਰਾਈਟ ਸਾਈਡ ਤੇ ਜੋ ਇਮੇਜ ਆ ਉਹਨੂੰ ਦੇਖ ਰਹੀ ਆ, ਲੈਫਟ ਆਈ ਲੈਫਟ ਸਾਈਡ ਤੇ ਜੋ ਇਮੇਜ ਆ ਉਹਨੂੰ ਦੇਖ ਰਹੀ ਆ।
ਠੀਕ ਹੈ,
ਉਸ ਤੋਂ ਬਾਅਦ ਦੋਨੋਂ ਇਮੇਜ ਸਾਡਾ ਬ੍ਰੇਨ ਫਿਊਜ਼ ਕਰਕੇ ਸਾਨੂੰ ਇੱਕ ਸਫੀਅਰ ਸਾਨੂੰ ਬਣਾ ਦਿੰਦਾ, ਉਸ ਸਫੀਅਰ ਨੂੰ ਅਸੀਂ ਦੇਖਦੇ ਹਾਂ ਜੀ। ਪਰ ਜਦੋਂ ਅਸੀਂ ਇੱਕ ਦੂਰ ਇੱਕ ਇੱਕ ਟਾਰਗੇਟ ਤੇ ਅਸੀਂ ਫੋਕਸ ਕਰਨਾ ਹੁੰਦਾ, ਇੱਕ ਅੱਖ ਬੰਦ ਕਰਕੇ ਅਸੀਂ ਜਦੋਂ ਉਸ ਟਾਰਗੇਟ ਤੇ ਅਸੀਂ ਫੋਕਸ ਕਰਦੇ ਹਾਂ ਤਾਂ ਉਸ ਟਾਰਗੇਟ ਦੀ ਸਹੀ ਜਿਹੜੀ ਦਿਸ਼ਾ ਹੁੰਦੀ ਆ ਸਾਨੂੰ ਉਹ ਨਜ਼ਰ ਆਉਂਦੀ ਆ ਜੀ।
ਠੀਕ ਹੈ। ਮਤਲਬ ਫੇਰ ਹੀ ਆਪਾਂ ਜਿਹੜਾ ਅਰਜੁਨ ਵਾਂਗੂ ਤੀਰ ਜਿਹੜਾ ਹੈਗਾ ਉਹ ਮੱਛੀ ਦੀ ਅੱਖ 'ਚ ਵੱਜਦਾ।
ਫਿਰ ਹੀ ਅਸੀਂ ਬਿਲਕੁਲ ਬਿਲਕੁਲ ਜੀ, ਉਹੀ ਆਪਾਂ ਟਾਰਗੇਟ ਜਿਹੜਾ ਫਿਰ ਅਸੀਂ ਫੋਕਸ ਕਰ ਪਾਉਂਦੇ ਹਾਂ ਜੀ।
ਠੀਕ ਹੈ, ਠੀਕ ਹੈ।